ਭੈਣ ਭਾਈ, ਮੈਂ ਇੰਤਜ਼ਾਰ ਕਰ ਰਹੀ ਹਾਂ ਤੁਹਾਡਾ। ਹੁਣ ਮੈਂ ਘਰੇ ਆ ਗਈ ਦਵਾਈ ਲੈ ਕੇ। ਦੋ ਅਠਾਈ ਹੋਏ ਨੇ ਹਜੇ। ਬੰਦ ਹੋ ਗਈ ਸੀ ਲਾਈਵ। ਹੂੰ। ਟੀਟੂ।
ਕਰਤਾ ਬੰਦ।
ਟੀਟੂ ਬੋਲਿਆ ਇਹ। ਟੀਟੂ।
ਮਾਹਿਸ਼ਮਤੇ ਸਾਮਰਾಜ್य ਵਿਸ਼ਵਾਸਨ ਵਰੇਣਿਅਮ।
ਟੀਟੂ। ਆਜੋ ਮੇਰੇ ਭੈਣ ਭਾਈਓ, ਜੇ ਤੁਸੀਂ ਮੇਰੀ ਲਾਈਵ ਮੇ ਆ ਰਹੇ ਹੋ ਤਾਂ ਤੁਹਾਡਾ ਮੋਸਟ। ਸਾਡਾ ਮਗਰ ਗੈਸ ਪਿਆ, ਗੈਸ ਦੇ ਉੱਤੇ ਦੇਖਾਂ ਕੀ ਇਹ ਝੋਲਾ ਗਾ, ਸਾਡੇ ਪਿੰਡ ਵਾਲਿਆਂ ਨੇ ਦਿੱਤਾ ਸੀ। ਆ ਉੱਤੇ ਮੇਰੇ ਹਿਸਾਬ ਕਿਤਾਬ ਵਾਲੀ ਕਾਪੀ ਆ, ਉਦੋਂ ਉੱਤੇ ਸੁੱਚ ਆ ਜਿਹਦੇ ਤੇ ਮੈਂ ਚਾਰਜ ਲਾਉਂ ਹੁਣ ਮੋਬਾਇਲ, ਕਿਉਂਕਿ ਹੁਣ ਮੇਰਾ ਮੋਬਾਇਲ ਚਾਰਜ ਥੋੜ੍ਹੀ ਜਿਹੀ ਰਹਿੰਦੀ ਹੈ। ਅਤੇ ਆਹ ਮੈਂ ਦਵਾਈ ਲੈ ਕੇ ਆਈ ਹਾਂ ਅੱਜ ਅੱਖਾਂ ਦੀ, ਦੇਖੋ ਪੜ੍ਹ ਕੇ। ਆਹ ਦੇਖੋ, ਕੁਛ ਦਿਸ ਜਿਹਾ ਨਹੀਂ ਰਿਹਾ, ਦੇਖੋ। ਤੁਸੀਂ ਆ ਜਾਓ ਭੈਣ ਭਾਈਓ, ਹੁਣ ਤਾਂ ਬਹੁਤ ਟਾਈਮ ਹੋ ਗਿਆ। ਆ ਜਾਓ, ਹੁਣ ਤਾਂ ਮੈਂ ਲਾਈਵ ਲਾ ਰੱਖੀ ਆ। ਆਹ ਫੋਟੋ ਹਟਾਤੀ ਆਪਦੀ। ਬਹੁਤ ਦੇਖ ਲੈ ਲੈ ਹੁਣ ਆ ਗਿਆ ਕੋਈ ਫੱਟ ਲੈਣੇ। ਲਾਈਕ ਲਾਈਕ ਕਰ ਦਿਓ ਵੀਰ ਜੀ, ਜੋ ਕੋਈ ਵੀ ਹੋ। ਹਾਂ।
ਉਹ ਬਾਈ ਬੰਦ ਕਰੀ ਕਰੀ।
ਕੀ?
ਬਾਈ।
ਹਾਂਜੀ, ਆਓ ਭੈਣ ਜੀ, ਭਾਈ ਜੀ। ਇੱਕ ਗਿਆ ਗੇੜਾ ਮਾਰ ਕੇ।
ਹੋਰ ਆਓ ਭੈਣ ਜੀ ਤੁਸੀਂ। ਸਤਿ ਸ੍ਰੀ ਅਕਾਲ ਭੈਣੇ। ਹੋਰ ਸੁਣਾਓ ਸੰਦੀਪ ਜੀ, ਕੀ ਹਾਲ ਚਾਲ ਹੈ? ਮੈਂ ਤਾਂ ਹੁਣ ਲਾਈ ਆ ਲੈ, ਮੈਂ ਤਾਂ ਆਪਦੀ ਦਵਾਈ ਲੈ ਕੇ ਆਈ ਹਾਂ। ਪਹਿਲਾਂ ਦਿਖਾ ਕੇ ਹਟ ਗਿਆ। ਵਿੱਚੇ ਮੈਂ ਕਿਹਾ ਲੱਗਦੇ ਹੱਥ ਅੱਖਾਂ ਵੀ ਟੈਸਟ ਕਰਾ ਲਾਂ, ਅੱਖਾਂ ਦੀ ਦਵਾਈ ਦਿੱਤੀ ਉਹਨਾਂ ਨੇ। ਉਹ ਤਾਂ ਅੱਖਾਂ ਦੀ ਦਵਾਈ ਤਾਂ ਮੈਂ ਪਹਿਲਾਂ ਪਾਉਣੀ ਆ, ਦੂਜੀ ਜਿਹੜੀ ਆਮ ਦਵਾਈ ਚੱਲਦੀ ਹੁੰਦੀ। ਤੇ ਮੈਂ ਕਿਹਾ ਦੇਖਦੇ ਚਲ ਸਰਕਾਰੀ ਵਾਲੀ ਦਾ ਕੀ ਹਾਲ ਚਾਲ ਹੁੰਦਾ। ਹੋਰ ਦੀਦੀ ਕੀ ਕਰਦੇ ਸੀ? ਲਾਈਕ ਡਨ ਵਾਸਤੇ thank you. ਭੈਣੇ ਦਸ ਮਿੰਟ ਰੁਕ, ਕਿਸੇ ਦੀ ਇਹ ਬਾਕੀ ਆ, ਮੈਂ ਆ ਗਈ। ਠੀਕ ਹੈ ਦੀਦੀ, ਠੀਕ ਹੈ, ਕੋਈ ਨਾ। ਆ ਲਖੋ ਅੱਖਾਂ ਤਾਂ ਜਿਹੜੀਆਂ ਵੱਡੀ ਵੱਡੀਆਂ ਨੇ, ਪਰ ਅੰਨੀ ਐਨਕਾਂ ਲਾਈ ਬੈਠੀ ਆ। ਕੀ ਕਰੀਏ ਬਈ ਹੁਣ, ਇਹ ਨਿਗਾਹ ਤਾਂ ਨਿੱਕੇ ਜਵਾਕਾਂ ਦੀ ਘਟਣ ਲੱਗ ਗਈ, ਫਿਰ ਮੇਰਾ ਤਾਂ ਹੁਣ ਹੱਕ ਹੀ ਬਣਦਾ ਸੀ ਨਿਗਾਹ ਘਟਣ ਦਾ। ਧੰਨਵਾਦ ਜੀ ਤੁਹਾਡਾ। ਜੇ ਕੋਈ ਵੀ ਆਏ ਹੋ, ਲਾਈਕ ਨੂੰ ਲਾਈਕ ਕਰ ਦਿਓ ਪਲੀਜ਼।
ਦੇਖੀ ਮੰਮੀ, ਆ ਕੀ ਆ? ਮੰਮੀ, ਆ ਕੀ ਆ?
ਕੀ ਆ?
ਦੇਖ ਲੈ।
ਕੀ ਪਤਾ ਕੀ।
ਲੋਕ ਪੈਸੇ ਕਮਾਉਣ ਦੇ ਮਾਰੇ ਕਿਹਦੀਆਂ ਫੋਟੋ ਪਾ ਜਾਂਦੇ ਨੇ।
ਕੋਈ ਨਾ।
ਉਹ ਕੀ ਆ ਇਹ?
ਹਾਂ ਪਤਾ, ਮੈਂ ਦੇਖ ਲਿਆ।
ਬੋਲ ਕੇ ਦੱਸ।
ਮੇਰੀ ਇੱਧਰ ਲਾਈਵ ਚੱਲਦੀ ਆ।
ਫਿਰ ਆ ਲੈ ਦੂਜੀ ਨੰਬਰ ਵਾਲੀ।
ਕਿਹੜੀ? ਹੂੰ, ਚੱਲ ਕੋਈ ਨਾ।
ਪੱਟੀ।
ਵੀਰ ਜੀ ਲਾਈਕ ਕਰ ਦਿਓ, ਵੀਰ ਜੀ ਹੋ ਜਾਂ ਭੈਣ ਜੀ ਹੋ, ਉੱਪਰ ਵੀ ਤਾਂ ਬੈਠੇ ਹੀ ਹੋ ਦੋ ਨੰਬਰ 'ਤੇ। ਲਾਈਕ ਨੂੰ ਕੋਈ ਫਰਕ ਪੈਂਦਾ ਦੱਸ? ਮੈਨੂੰ ਇੱਕ ਲਾਈਕ ਮਿਲ ਜੂਗਾ।
ਨੀਚੇ ਨੀਚੇ।
ਹੋਰ ਸੁਣਾਓ, ਘਰ ਪਰਿਵਾਰ ਸਾਰਿਆਂ ਦਾ ਠੀਕ ਠਾਕ ਆ? ਇੱਕ ਦੀਦੀ ਦੇ ਚਾਰ ਹਜੇ ਦਸ ਮਿੰਟ ਰੁਕ ਕੇ ਆਉਂਦੀ ਆ, ਤੇ ਜਿਹੜਾ ਦੂਜਾ ਜਣਾ ਬੈਠਾ ਕੋਈ ਭੈਣ ਭਾਈ, ਉਹ ਦੱਸੋ, ਘਰ ਪਰਿਵਾਰ ਠੀਕ ਆ ਤੁਹਾਡਾ? ਹਾਂ, ਇੱਕ ਐਡੀ ਤੇਰੇ ਨਾਲ ਦੀ ਠੀਕ ਆ ਦੀਦੀ, ਠੀਕ ਆ। ਕੱਲ੍ਹ ਰੀਤ ਦੀ ਲਾਈਫ 'ਚ ਕਿਉਂ ਨਹੀਂ ਗਈ? ਅੱਛਾ, ਉਹਨੇ ਤੁਸੀਂ ਮੈਨੂੰ ਦੇਖ ਲਿਆ ਸੀ। ਹਾਂ, ਮੈਂ ਗਈ ਨਹੀਂ ਆ, ਉਹ ਪਤਾ ਨਹੀਂ ਕਾਹ ਤੋਂ ਨਹੀਂ ਜਾਇਆ ਗਿਆ ਮੈਥੋਂ। ਹਾਂ, ਉਹ ਵੀ ਬਹੁਤ ਦਿਨਾਂ ਬਾਅਦ ਆਈ ਸੀ ਕੱਲ ਸਾਡੀ ਲਾਈਫ 'ਚ।
ਮੰਮੀ, ਮੈਂ ਟੱਟੀ ਖਾਣੀ ਆ।
ਹੂੰ। ਹਾਏ ਰੱਬਾ। ਵਧੀਆ ਭੈਣੇ, ਵਿੱਕੀ ਦੀ ਲਾਈਫ 'ਚ ਗਈ ਸੀ ਨਾ ਭੈਣੇ, ਉਹਦੀ 'ਚ ਵੀ ਨਹੀਂ ਗਈ ਮੈਂ ਤਾਂ ਮੈਂ ਤਾਂ ਉਹਦੀ ਲਾਈਫ 'ਚ ਵੀ ਨਹੀਂ ਗਈ। ਕੱਲ ਤਾਂ ਮੈਂ ਕਿਸੇ ਫੋਨ ਗੋਲ ਗੋਲ ਘੁੰਮਣ ਲੱਗ ਪਿਆ। ਆ ਦੀਦੀ, ਫੋਨ ਆ ਗਿਆ ਸੀ ਹੁਣ। ਅੱਜ ਪਤਾ ਨਹੀਂ ਹੁਣ ਉਹਨਾਂ ਦੀ ਲਾਈਫ ਕਦੋਂ ਆਉਣੀ, ਮੈਂ ਹੱਥ ਨਹੀਂ ਉਹ ਫਿਰ ਨਹੀਂ ਮੈਂ ਕੱਲ ਉਹ ਤਾਂ ਨਵਰੀਤ ਕਹਿੰਦੀ ਮੈਂ ਰਾਤ ਨੂੰ ਲਾਊਂ, ਉਹ ਤੁਹਾਡੀ ਇਕੱਠੀਆਂ ਦੀ ਹੋਈ ਸੀ ਲੱਗੀ ਵੀ। ਫੇਰ ਲੋਕਾਂ ਨੂੰ ਲਾਂਭੇ ਦਿੰਦੀ ਹਾਂ ਮੈਂ, ਲਾਈਵ 'ਚ ਨਹੀਂ ਆਉਂਦੇ। ਅੱਛਾ, ਨਾ ਅੱਜ ਦੇਖੂੰਗੀ ਉਹ ਫਿਰ ਕੱਲ। ਹੁਣ ਉਹ ਕਹਿੰਦੀ ਨਵਰੀਤ ਆਖੇ ਮੈਂ ਤਾਂ ਰਾਤ ਨੂੰ ਲਾਊਂ, ਉਦੋਂ ਹੀ ਤੁਹਾਡੀ ਸੀ, ਉਦੋਂ ਹੀ ਉਹਦੀ। ਤੁਹਾਡੇ ਤਾਂ ਮੈਂ ਹਜੇ ਕੁਛ ਚਿਰ ਬੈਠੀ ਰਹੀ, ਵਿੱਚ ਵਿੱਚ ਦੀ ਮੈਸੇਜ ਕਰੀ ਗਈ। ਇੱਕ ਵਾਰ ਰਾਤ ਨੂੰ ਸਾਡੇ ਤਾਂ ਮੀਂਹ ਚਾਰ ਵਜੇ ਇੰਨਾ ਮੀਂਹ ਤੇ ਕਾਕੜੇ ਪਏ, ਹਿਸਾਬ ਨਹੀਂ ਕੋਈ। ਤੇ ਫਿਰ ਬਸ ਨੀਂਦ ਆ ਗਈ ਛੇਤੀ, ਇਸ ਦੀ ਹੀ ਪੈ ਗਈ ਸੀ ਇਸ ਤਾਂ ਕੱਲ੍ਹ। ਕਿ ਦੋਏ ਮਾਂ ਪੁੱਤਾਂ, ਮੁੰਡਾ ਕੁੜੀ ਤਾਂ ਨਾਨਕੇ ਗਈ ਹੋਈ ਆ ਆਪਦੇ। ਅੱਜ ਜਾਊਂ ਉਹਨਾਂ ਦੀ ਪੱਕਾ। ਹਾਂ, ਕੱਲ੍ਹ ਨਵਰੀਤ ਬੈਠੀ ਰਹੀ ਹੈ ਵਿਚਾਰੀ ਖਾਸਾ ਚਿਰ ਲੈਬ 'ਚ। ਆਲੇ ਹੁਣ ਕੁੜੀ ਨੇ ਫਰਮਾਇਸ਼ ਪਾਤੀ ਫੋਨ ਕਰਕੇ ਵਿੱਚ ਦੀ, ਕਹਿੰਦੀ ਮੈਨੂੰ ਮੈਥ ਜਾ ਸਮਝ ਚ ਆਉਣ ਲੱਗ ਗਿਆ। ਕਹਿੰਦੀ ਸਰ ਕਹਿੰਦੇ ਨੇ ਹੁਣ ਤੂੰ ਭਾਈ ਮੋਬਾਇਲ ਤੇ ਵੀ ਕੁਛ ਪੜ੍ਹ ਲਿਆ ਕਰ। ਮੈਂ ਦੱਸ ਇੱਕ ਤਾਂ ਮੋਬਾਇਲ ਆ, ਹਾਰ ਕੇ ਲਾਰਾ ਲਾਇਆ, ਮੈਂ ਕਿਹਾ ਕੱਲ੍ਹ ਨੂੰ ਫੜਾਵਾਂਗੇ ਕਿਸੇ ਨੂੰ। ਹੁਣ ਇਹ ਕਿਤੇ ਸੱਚੀ ਬਹੁਤ ਹੱਥ ਤੰਗ ਹੋਇਆ ਪਿਆ ਸਾਡੇ। ਮੈਂ ਤਾਂ ਦਵਾਈ ਵੀ ਸਰਕਾਰੀ ਚ ਲੈ ਕੇ ਆਈ ਹਾਂ। ਸੌ ਪਰਸੈਂਟ ਵਧਿਆ ਪਿਆ ਮੇਰਾ ਥਾਇਰਾਇਡ। ਅੱਜ ਦੋਹਾਂ ਦੇ ਜਾ ਕੇ ਆਈ, ਨਾਲੇ ਦੱਸਿਆ ਕੱਲ ਬਿਜੀ ਸੀ। ਹਾਂ ਦੀਦੀ, ਨਾ ਇਹ ਤਾਂ ਮੈਂ ਦੱਸੂਗੀ, ਆਏ ਝੂਠ ਨਹੀਂ ਬੋਲਦੇ, ਫਿਰ ਆਏ ਦੁਬਾਰੇ ਅਗਲਾ ਵੀ ਫਾਇਦਾ ਹੋ ਜਾਂਦਾ। ਦਸ ਕੁ ਮਿੰਟ ਘੱਟ ਤਾਂ ਉਹ ਘੰਟਾ ਲਾ ਗਿਆ ਸੀ ਵਿਚਾਰਾ, ਪੰਜਾਹ ਮਿੰਟ ਲਾ ਗਿਆ ਸੀ ਵਿੱਕੀ। ਤੇ ਬਾਕੀ ਇਹ ਵੀ ਬਹੁਤ ਚਿਰ ਬੈਠੀ ਰਹੀ ਹੈ, ਮੈਂ ਕਹਿੰਦੀ ਇਹ ਤਾਂ ਦੋ ਘੰਟੇ ਵਾਂਗੂ ਬੈਠੀ ਰਹੀ ਹੈ।
ਦੇਖਦੇ ਮੈਨੂੰ ਆਇਆ ਮੈਂ ਜੇ ਇੱਕ ਫੋਨ ਹੋਰ ਲੈਂਦੀ ਹਾਂ, ਫਿਰ ਜਵਾਕਾਂ ਦੀ ਪੱਟੀ ਮੇਸ, ਫਿਰ ਕੁੜੀ ਕਹੂ ਮੈਂ ਲੈਣਾ, ਮੁੰਡਾ ਕਹੂ ਮੈਂ ਲੈਣਾ।
ਮੇਰੇ ਕੋਲ ਤਾਂ ਆਪਦਾ ਹੈਗਾ।
ਤੇ ਉਹ ਤਾਂ ਐਲ ਸੀ ਡੀ ਤੇ ਵੀ ਦੇਖ ਲੈਂਦਾ, ਉਹ ਹੁਣ ਵੀ ਲਾਈ ਬੈਠਾ ਕਰਤਾ, ਮੇਰੇ ਕੋਲ ਤਾਂ ਹੈਗਾ ਆਪਦਾ।
ਅਰੇ।
ਇੱਕ ਇਹਦੀ ਬੈਟਰੀ ਸਾਰਾ ਦਿਨ ਰਾਤ ਲਾਉਣੀ ਪੈਂਦੀ ਹੈ ਚਾਰਜ ਤੇ। ਪਤਾ ਤਾਂ ਇਹਦੀ ਉਹ ਹਿੱਲੀ ਵੀ ਆ ਕੀਲੀ ਜੀ ਆਪਾਂ ਉਹ ਪਾਉਣੇ ਹੁੰਦੇ ਚਾਰਜ ਲਾਉਣ ਵਾਲਾ।
ਬਵੰਜਾ ਇੰਚੀ ਆ ਮੇਰੇ।
ਬਸ ਟਿਕ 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 ਕਰੀ ਜੇ ਜਾਊ।
ਅਰੇ ਮੰਮੀ, ਬਵੰਜਾ।
ਡੇਢ ਵੱਜ ਗਏ ਮੈਂ ਕਹਿੰਦੀ ਹਾਂ, ਅੱਲਾ ਬੋਲਣ ਲੱਗ ਗਿਆ, ਸਵਾ ਇੱਕ ਹੋ ਗਿਆ।
ਅਰੇ ਮੰਮੀ, ਹੈਗੀ ਤਰਵੰਜਾ ਇੰਚੀ ਆ ਮੇਰੇ ਕੋਲ ਤਾਂ। ਹਨਾ। ਲੈ ਲਾ ਜੇ ਲੈਣਾ, ਮੇਰੇ ਕੋਲ ਤਾਂ ਦੋ ਦੋ ਫੋਨ ਨੇ।
ਹਾਂ। ਤੂੰ ਲਾ ਦੇ, ਇੱਧਰੋਂ ਲਾ ਦੇ।
ਇੱਕ ਸੁੱਚਾ।
ਹਾਂ, ਮੈਨੂੰ ਇਹਦਾ ਫਾਇਦਾ ਕੀ ਜਦੋਂ ਲਾਉਣਾ ਹੀ ਨਹੀਂ ਹੈਗਾ।
ਟਾਈਮ ਨਹੀਂ ਮਿਲਣਾ ਤੈਨੂੰ।
ਮਿਲ ਜੂਗਾ ਜਦੋਂ ਸਾਹਮਣੇ ਆਈ ਪਈ ਹੈ।
ਕਾਪੀਰਾਈਟ ਆ ਜਾਊ, ਹੋਰ ਕੀ ਆ, ਮੈਨੂੰ ਕੀ ਆ।
ਨਾ ਨਾ, ਇਹ ਕਾਹਨੂੰ ਕਾਪੀ ਰੇਟ ਆ।
ਜੇ ਆ ਗਿਆ, ਇਹ ਤੇ ਕਿਹੜਾ ਪੀ ਐਚ ਡੀ ਬਣਾਈ ਹੋਈ ਆ।
ਪਹਿਲਾਂ ਗਗਨ ਨੂੰ ਪੁੱਛ, ਤੇਰਾ ਚੈਨਲ ਸਹੀ ਆ, ਸਾਰੀ ਸੈਟਿੰਗ। ਉਹ ਦੀਦੀ, ਫਿਰ ਮੈਂ ਜੇ ਉਹਨੂੰ ਉਹ ਦੇਊਂਗੀ ਪਾਸਵਰਡ, ਫਿਰ ਉਹ ਦੁਬਾਰੇ ਮੈਂ ਕਿਵੇਂ ਬਣਾਉਂਗੀ? ਕੋਈ ਐਂ ਚੱਲਦਾ ਰਹਿ ਜੂਗਾ ਵੀ ਐਂ ਕੋਈ ਐਂ ਡਰ ਜਾ ਤਾਂ ਨਹੀਂ ਹੈਗਾ? ਤੇਰੇ ਚੈਨਲ ਨੂੰ ਕੁਝ ਨਹੀਂ ਹੁੰਦਾ, ਮੈਂ ਦੇ ਹੀ ਰੱਖਿਆ। ਠੀਕ ਹੈ ਦੀਦੀ, ਉਹਨੂੰ ਮੈਂ ਵੀ ਕੀ ਆਹ ਪਾਸਵਰਡ ਭੇਜਾਂ ਉਹਦੇ ਕੋਲੇ? ਆਪਦਾ ਇਹਦਾ ਪਾਸਵਰਡ ਹੀ ਹੁੰਦਾ ਜਾਂ ਈਮੇਲ ਆਈਡੀ, ਜਿਹਨੂੰ ਜੀਮੇਲ ਆਈਡੀ ਕਹਿੰਦੇ ਨੇ। ਇਹ ਨਾ ਬਿਨਾਂ ਪਾਸਪੋਰਟ ਤੋਂ ਮੋਟਾ ਮੋਟਾ ਚੈੱਕ ਕਰ ਲਓ, ਫਿਰ ਉਹ ਫੀਸ ਲਊਗੀ ਆਪਣੀ, ਪਾਸਵਰਡ ਉਦੋਂ ਲਊ। ਅੱਛਾ। ਠੀਕ ਆ। ਉਹ ਤਾਂ ਮੈਂ ਕਿਹਾ ਇੱਕ ਸਾਡੇ ਇੱਥੇ ਵੀ ਹੈਗਾ ਉਹ ਮੁੰਡਾ, ਯੂਟਿਊਬ ਚਲਾਉਂਦਾ ਪੂਰਾ, ਉਹਨੂੰ ਤਾਂ ਵਧੀਆ ਆਉਂਦੇ ਨੇ ਪੈਸੇ। ਵੀ ਜਿਵੇਂ ਉਹਨਾਂ ਦੇ ਘਰੇ ਜਾਇਆ ਮੈਂ ਉਹਨੂੰ ਦਿਖਾ ਕੇ ਦੇਖ ਲੂੰ। ਜੇ ਉਹਨੇ ਨਾ ਕੁਛ ਬੋਲਿਆ, ਫਿਰ ਮੈਂ ਇਹਨੂੰ ਦਿਖਾ ਦੂੰਗੀ ਗਗਨ ਨੂੰ।
ਮੈਂ ਗੱਲ ਕਰੂੰ ਉਹਦੇ ਨਾਲ, ਤੂੰ ਰਹਿਣ ਦੇ। ਠੀਕ ਆ ਦੀਦੀ।